ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੀ ਆਪਣੀ ਵੀਡੀਓ ਆ ਇਹਨਾਂ ਸ਼ਬਦਾਂ ਦੇ ਉੱਤੇ ਆ, ਮਤ, ਮੱਧ ਤੇ ਮਨਮੁਖ ਤੇ ਮਨ ਮੁਖ, ਇਹਦੇ ਤੇ ਹੈ। ਔਰ ਆਹ ਸਾਰੀਆਂ ਪੰਕਤੀਆਂ ਜਿਹੜੀਆਂ ਹੈ ਆਪਾਂ ਇਹ ਗੁਰਬਾਣੀ ਦੇ ਵਿੱਚੋਂ ਲਈਆਂ ਨੇ। ਇਹਨਾਂ ਦੇ ਆਧਾਰ ਦੇ ਉੱਤੇ ਆਪਾਂ ਇਹਨਾਂ ਸ਼ਬਦਾਂ ਦੀ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਇਹਦੀ ਜਿਹੜੀ ਵਿਚਾਰ ਆਪਾਂ ਕਰੀਏ। ਪਹਿਲਾ ਹੈ ਮਤ। ਆਹ ਇਹਦਾ ਮਤ ਦਾ ਹੈ ਮਤਲਬ ਖਿਆਲ। ਕਹੋ ਨਾਨਕ ਨਿਜ ਮਤ ਸਾਧਨ ਕੋ ਭਾਖਿਓ ਤੋਹੇ ਪੁਕਾਰ। ਹੇ ਨਾਨਕ, ਨਿਜ ਮਤ ਸਾਧਨ, ਸਾਧਾਂ ਦੀ ਨਿਜ ਮਤ, ਨਿਜ ਖਿਆਲ, ਉਹਨਾਂ ਦੇ ਨਿੱਜੀ ਖਿਆਲ। ਭਾਖਿਓ ਤੋਹੇ ਪੁਕਾਰ, ਮੈਂ ਤੈਨੂੰ ਪੁਕਾਰ ਕੇ ਸੁਣਾ ਰਿਹਾ। ਭਾਖਿਓ ਸੁਣਾਉਣਾ, ਭਾਖਿਓ ਤੋਹੇ ਪੁਕਾਰ ਸੁਣਾ ਸੁਣਾਉਣਾ। ਹੁਣ ਗੱਲ ਕੀ ਹੈ? ਨਿਜ ਮਤ। ਹੇ ਨਾਨਕ ਨਿਜ ਮਤ, ਨਿਜ ਭਾਵ ਨਿੱਜੀ ਖਿਆਲ, ਕਿਹਨਾਂ ਦੇ? ਸਾਧਨ, ਸਾਧਨ ਕੋ। ਸਾਧ ਇੱਕ ਨਹੀਂ, ਬਹੁਤੇ ਸਾਧਾਂ ਦੀ ਗੱਲ ਹੋ ਰਹੀ ਹੈ। ਇਹ ਬਹੁਵਚਨ ਨੰਨਾ ਲੱਗ ਜੇ ਨਾ ਤਾਂ ਸਾਧਨ ਹੁੰਦਾ, ਅਦਰਵਾਈਜ਼ ਸਾਧ ਐਂ ਬਣ ਜਾਂਦਾ ਸਾਧ, ਪਰ ਇਹ ਨੰਨੇ ਦਾ ਵੀ ਹੈ, ਇਹ ਨਾ ਲੱਗਣ ਕਰਕੇ ਸਾਧਨ। ਅੱਗੇ ਹੈ ਬਹੁਵਚਨ ਆ ਜਾਂਦਾ ਹੈ। ਆਪਾਂ ਆਪਾਂ ਵੇਖਦੇ ਹਾਂ ਨਾ, ਜੇ ਨਾ ਔਂਕੜ ਲੱਗਿਆ ਹੋਵੇ ਤਾਂ ਬਹੁਵਚਨ ਹੁੰਦਾ ਹਰੇਕ ਦੀ। ਠੀਕ ਹੈ। ਇੱਥੇ ਆ ਗਿਆ ਮਤ ਬਹੁਵਚਨ ਚ ਹੈ। ਵੇਦ ਪੁਰਾਣ ਸਭ ਹੈ ਮਤ, ਸੁਣ ਕੇ ਕਰੀ ਕਰਮ ਕੀ ਆਸਾ। ਵੇਦ, ਵੇਦ ਆ ਗਿਆ, ਪੁਰਾਣ ਆ ਗਿਆ, ਸਭ ਹੈ ਮਤ, ਸਾਰੇ ਮਤ। ਸੁਣ ਕੇ, ਹੈ ਕੀ ਹੈ? ਸੁਣ ਕੇ ਕਰੀ ਕਰਮ ਕੀ ਆਸਾ, ਤੇ ਕਰਮ ਦੀ ਆਸਾ ਵੀ ਅਸੀਂ ਕਰਮ ਕਾਂਡ ਜਿਹੜੇ ਕਰਦੇ ਹਾਂ ਉਹਨਾਂ ਦੀ ਆਸਾ ਬਣਾ ਲਈ ਇਹਨਾਂ ਨੂੰ ਸੁਣ ਕੇ, ਇਹਨਾਂ ਨੂੰ ਸੁਣ ਕੇ। ਵੇਦ ਪੁਰਾਣ ਸਭ ਹੈ ਮਤ ਸੁਣ ਕੇ ਕਰੀ ਕਰਮ ਕੀ ਆਸਾ। ਕਰਮ ਕੀ ਜਿਹੜੇ ਅਸੀਂ ਕਰਮ ਕਾਂਡ ਕਰਦੇ ਹਾਂ ਉਹਨਾਂ ਦੀ ਆਸਾ ਬਣਾ ਲਈ ਇਹਨਾਂ ਨੂੰ ਸੁਣ ਕੇ। ਭਾਵ ਹੁਣ ਇਹ ਹੋ ਗਿਆ ਮਤ ਜਿਹੜਾ ਹੈ ਉਹ ਬਹੁਵਚਨ ਹੈ। ਸਾਰੇ ਮਤ ਜਿਹੜੇ ਆਪਾਂ ਕਹਿੰਦੇ ਆ, ਵੇਦ ਆ, ਪੁਰਾਣ ਆ, ਸਾਰੇ ਮਤ ਆ, ਹਾਂਜੀ, ਆਹ ਕਹਿੰਦੇ ਆ, ਆ ਉਹ ਉਹ ਚੀਜ਼ ਆ ਗਈ ਮਤ। ਵੇਦ ਪੁਰਾਣ ਸਭ ਹੈ ਮਤ, ਸੁਣ ਕੇ ਕਰੀ ਪੁਕਾਰ ਕਰਮ ਕੀ ਆਸਾ। ਅੱਗੇ ਹੈਗਾ ਮਤ, ਇਸਤਰੀ ਲਿੰਗ ਹੈ, ਮਤ ਹੁੰਦਾ, ਆਪਾਂ ਕਹਿ ਦਿੰਦੇ ਮਤ ਆ, ਇਹਨੂੰ ਮਤ ਹੈ ਨਹੀਂ, ਉਹ ਮਤ ਹੈ, ਮੰਮਾ ਤੇ ਤੱਤੇ ਨੂੰ ਸਿਹਾਰੀ ਮਤ। ਤੇ ਇਹਨੂੰ ਆਪਾਂ ਦੂਜੇ ਸ਼ਬਦ ਹੋਰ ਵੀ ਗੁਰਬਾਣੀ ਇਹਦਾ ਹੁੰਦਾ ਅਕਲ, ਆੜਾ ਤੇ ਕੱਕਾ ਤੇ ਲੱਲਾ ਤੇ ਲੱਲੇ ਨੂੰ ਸਿਹਾਰੀ ਹੈ ਅਕਲ, ਮਤ ਅਕਲ। ਤੂੰ ਆਪੇ ਦਾਨਾ ਆਪੇ ਬੀਨਾ, ਤੂੰ ਦੇਵੇਂ ਮਤ ਸਾਈਂ। ਇੱਥੇ ਸਾਈਂ ਆ, ਹੁਣ ਦਾਨਾ ਜਿਹੜਾ ਹੈ ਉਹ ਜਾਣਨ ਵਾਲਾ ਤੇ ਬੀਨਾ ਪਛਾਣਨ ਵਾਲਾ। ਤੂੰ ਆਪੇ ਜਾਣਨ ਵਾਲਾ, ਆਪੇ ਪਛਾਣਨ ਵਾਲਾ। ਤੂੰ ਦੇਵੇਂ ਮਤ ਸਾਈਂ, ਤੂੰ ਹੀ ਸਾਈਂ ਮਤ ਦੇਵੈਂ, ਦਿੰਦਾ ਹੈ। ਤੂੰ ਸੈਕੰਡ ਪਰਸਨ ਆ ਜਾਣਾ, ਤੂੰ ਦੇਵੈਂ ਦੇਵੈਂ ਦਿੰਦਾ ਹੈ ਮਤ ਸਾਈਂ। ਅੱਗੇ ਹੈ ਮਤ ਤੋਂ ਬਾਅਦ ਇਹ ਅਕਲ ਹੋ ਗਿਆ। ਅੱਗੇ ਹੈਗਾ ਮੱਧ। ਮੱਧ ਆਪਾਂ ਕਹਿੰਦੇ ਆ ਮੱਧ ਦਾ ਭੋਗ ਆ ਗਿਆ, ਮੱਧ ਵਿਚਾਲਾ, ਸੈਂਟਰ ਜਿਹਨੂੰ ਕਹਿ ਦਿੰਦੇ ਮੱਧ। ਸਭ ਕੇ ਮੱਧ, ਸਾਰਿਆਂ ਦੇ ਮੱਧ ਅੰਦਰ, ਮੱਧ ਵਿੱਚ, ਅੰਦਰ ਇੱਥੇ ਆ ਗਿਆ। ਸਭ ਕੇ ਮੱਧ ਸਭੂ ਤੇ ਬਾਹਰ, ਸਾਰਿਆਂ ਦੇ ਅੰਦਰ ਉਹ ਵਸਦਾ ਤੇ ਸਭੂ ਤੇ ਬਾਹਰ। ਸਭੂ ਤੇ ਬਾਹਰ ਕਿਵੇਂ ਹੈ? ਕਿਉਂਕਿ ਉਹਦਾ ਜਿਹੜਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਪਾਸੇ ਆ, ਉਹ ਬਾਹਰ ਆ। ਤੋ ਸਾਰਿਆਂ ਦੇ ਵਿੱਚ ਵੀ ਵਸਦਾ ਤੇ ਪਰ ਸਾਰਿਆਂ ਤੋਂ ਆਹ ਤੋਂ ਬਾਹਰ ਵੀ ਹੈ, ਇਹਨਾਂ ਤੋਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਾਹਰ। ਰਾਗ ਦੋਖ ਤੇ ਨਿਆਰੋ। ਰਾਗ, ਰਾਗ ਜਿਹੜਾ ਹੈ ਇੱਥੇ ਦਿੱਤਾ ਗਿਆ ਰਾਗ, ਮੋਹ, ਦੋਖ ਈਰਖਾ, ਮੋਹ ਤੇ ਈਰਖਾ ਤੇ ਤੋਂ ਇਹ ਨਿਆਰੋ, ਇਹ ਨਿਆਰੋ ਰਹਿੰਦਾ ਉਹ ਮਾਲਕ ਜਿਹੜਾ ਸਾਡੇ ਅੰਦਰ ਵਸਦਾ ਵਸਦਾ। ਸੋ ਇਹ ਸੀ ਮੱਧ। ਮੱਧ ਦਾ ਮਤਲਬ ਅੰਦਰ। ਅੱਗੇ ਹੈ ਮੱਧ, ਮੰਮਾ ਧੱਦਾ ਧੱਦੇ ਨੂੰ ਔਂਕੜ, ਮੱਧ। ਇਹ ਮੱਧ ਹੁੰਦਾ ਸ਼ਹਿਦ, ਸ਼ਹਿਦ। ਜਿਉ ਮੱਧ ਮਾਖੀ ਸੰਚੈ, ਜਿਸ ਤਰ੍ਹਾਂ ਮੱਧ, ਮੱਧ ਸ਼ਹਿਦ, ਮਾਖੀ ਮੱਖੀ, ਸੰਚੈ ਇਕੱਠਾ ਕਰਦੀ ਹੈ, ਅਪਾਰ ਬੇਅੰਤ ਵਾਧੂ, ਬਹੁਤ ਇਕੱਠਾ ਕਰਦੀ ਹੈ ਕਰਦੀ ਹੈ। ਮੱਧ ਲੀਨੋ, ਮੱਧ ਜਿਹੜਾ ਸ਼ਹਿਦ ਆ ਉਹ ਲੀਨੋ ਲੈ ਲਿਆ, ਮੁਖ ਐ ਮੁੱਖ ਸਿਹਾਰੀ ਲੱਗੀ, ਮੁਖ ਵਿੱਚ ਦੀਨੀ ਦੇ ਦਿੱਤੀ ਛਾਰ ਸੁਆਹ। ਕੀ ਹੁੰਦਾ ਕਿ ਉਹ ਜਿਹੜਾ ਛੱਤਾ ਲੱਗਿਆ ਹੁੰਦਾ ਨਾ ਮੱਖੀਆਂ ਦਾ, ਉਹਦੇ ਵਿੱਚੋਂ ਕੀ ਕਰਦੇ ਮੱਖੀਆਂ ਨੂੰ ਕੋਈ ਉਹ ਅੱਗ ਜਿਹੀ ਲਾ ਕੇ ਨਾ ਤੇ ਉਹ ਥੱਲੇ ਦੇ ਦਿੰਦੇ ਆ, ਉਹ ਛਾਰ ਹੋ ਗਈ ਨਾ ਉਹਦੇ ਮੂੰਹ 'ਚ ਕਹਿ ਤੋਂ ਭਾਵ ਉਹਨਾਂ ਦੇ ਮੁਖ 'ਚ, ਉਹ ਫਿਰ ਉੱਡ ਜਾਂਦੀਆਂ ਜਾਂ ਹੋ ਜਾਂਦੀਆਂ। ਤਾਂ ਉਹ ਜਿਹੜਾ ਮੱਧ ਹੁੰਦਾ ਸ਼ਹਿਦ ਉਹ ਉਹ ਲੈ ਲੈਂਦੇ ਆ, ਸ਼ਾਇਦ ਸ਼ਹਿਦ ਚੋਣ ਵਾਲੇ ਉਹ ਲੈ ਲੈਂਦੇ ਆ। ਇਹ ਉਹ ਗੱਲ ਦੱਸੀ ਗਈ ਆਪਾਂ ਨੂੰ, ਜਿਉ ਮਧ ਮਾਖੀ ਸੰਚੈ ਅਪਾਰ, ਮਧ ਲੀਨੋ ਮੁਖ ਦੀਨੀ ਛਾਰ। ਅੱਗੇ ਹੈ ਮਨ ਮੁਖ। ਮਨਮੁਖ ਕੀ ਹੈ ਸਾਧ ਸੰਗਤ? ਜਿਹਦਾ ਜਿਹੜਾ ਮਨ ਹੈ ਨਾ, ਮੁਖ ਹੈ ਨਾ ਜਿਹੜਾ, ਉਹ ਮਨ ਵੱਲ ਹੈ, ਤੇ ਜਿਹਦਾ ਮੁਖ ਆ ਗੁਰੂ ਵੱਲ ਆ ਉਹ ਗੁਰਮੁਖ ਹੈ। ਇਹ ਮਨਮੁਖ ਦੀ ਗੱਲ ਚੱਲਦੀ ਹੈ, ਆਪਾਂ ਮਨਮੁਖ ਦੇ ਬਾਰੇ ਕਰ ਰਹੇ ਹਾਂ। ਸੁੱਖੇ ਕੋ ਦੁੱਖ ਅਗਲਾ। ਸੁੱਖ ਕੀ ਹੈ? ਉਹ ਭਾਲਦਾ ਬੜੇ ਵੱਡੇ ਵੱਡੇ ਸੁੱਖ ਮਾਇਆ ਦੇ, ਸੁਖੇ ਕੋ ਦੁੱਖ ਅਗਲਾ, ਉਹਦਾ ਦੁੱਖ ਜਿਹੜਾ ਉਹਨੂੰ ਅੱਗੇ ਅਗਲਾ ਮੈਂ ਬਹੁਤ ਹੈ, ਉਹਦਾ ਦੁੱਖ ਬਹੁਤ ਹੁੰਦਾ। ਮਨਮੁਖ ਬੂਝ ਨਾ ਹੋਏ, ਜਿਹੜਾ ਮਨਮੁਖ ਹੈ, ਜਿਹਦਾ ਮੁਖ ਕਿੱਧਰ ਹੈ? ਮਨ ਬੰਨੀ ਹੈ, ਗੁਰੂ ਬੰਨੀ ਤਾਂ ਹੈ ਹੀ ਨਹੀਂ, ਤੇ ਉਹ ਬੂਝ ਨਾ ਹੋਏ, ਉਹਨੂੰ ਇਹਦੀ ਸਮਝ ਨਹੀਂ ਹੁੰਦੀ। ਇਹ ਇਹਨੂੰ ਇਸ ਗੱਲ ਦੀ ਸੁੱਖ ਨਹੀਂ ਵੀ ਸੁੱਖ ਹੀ ਮੰਗੀ ਜਾਂਦਾ, ਮਾਇਆ ਦੇ ਸੁੱਖ ਹੀ ਮੰਗੀ ਜਾਂਦਾ, ਨਾਮ ਦੀ ਗੱਲ ਨਹੀਂ ਕਰਦਾ। ਨਾਮ ਦੀ ਕੌਣ ਕਰੂਗਾ? ਗੁਰਮੁਖ। ਸੋ ਸਾਧ ਸੰਗਤ, ਇਹ ਮਨਮੁਖ ਆ ਗਿਆ। ਹੁਣ ਅੱਗੇ ਫਿਰ ਮਨ ਤੇ ਮੁਖ ਹੈ। ਮਨ ਨੂੰ ਮੰਮਾ ਤੇ ਨੰਨੇ ਨੂੰ ਸਿਹਾਰੀ ਹੈ, ਨੰਨੇ ਨੂੰ ਸਿਹਾਰੀ ਹੈ ਤੇ ਮੁਖ ਜਿਹੜਾ ਹੈਗਾ ਇਹਨੂੰ ਇਹਨੂੰ ਵੀ ਸਿਹਾਰੀ ਹੈ। ਇਹ ਮਨ ਵਿੱਚ ਤੇ ਮੁਖ ਵਿੱਚ ਹੈ, ਮਨ ਵਿੱਚ ਤੇ ਮੁਖ ਵਿੱਚ ਹੈ, ਅਧਿਕਰਨ ਕਾਰਕ ਹੈ। ਮਨ ਵਿੱਚ ਮੁਖ ਵਿੱਚ ਸੂਚੇ ਜਾਣੀਏ, ਜਿਨ੍ਹਾਂ ਦੇ ਅੰਦਰ ਸੂਚੇ ਉਹ ਆ ਜਿਨ੍ਹਾਂ ਦੇ ਅੰਦਰ ਸੱਚ ਵਸਦਾ। ਸੱਚ ਕੀ ਹੈ? ਪਰਮਾਤਮਾ ਵਸਦਾ, ਉਹਨੂੰ ਜਾਣੀਏ, ਉਹਨੂੰ ਜਾਣਿਆ ਜਾਂਦਾ। ਗੁਰਮੁਖ ਜਿਨ੍ਹਾਂ ਗਿਆਨ, ਤੇ ਜਿਨ੍ਹਾਂ ਨੂੰ ਗਿਆਨ ਹੁੰਦਾ, ਆਤਮਿਕ ਜੀਵਨ ਦਾ ਗਿਆਨ, ਸੋਝੀ ਸਾਰੀ ਉਹ ਹੁੰਦੀ ਕਿਵੇਂ ਆ? ਗੁਰਮੁਖ, ਗੁਰੂ ਦੇ ਰਾਹੀਂ, ਗੁਰੂ ਦੇ ਸਨਮੁਖ ਹੋ ਕੇ। ਸੋ ਉਹਨੂੰ ਸੁੱਚੇ ਆਖੀਏ, ਮਨ ਵਿੱਚ ਤੇ ਮੁਖ ਵਿੱਚ ਉਹੀ ਸੁੱਚੇ ਆਖੇ ਜਾਂਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਵੀ ਉਹ ਵਸਦਾ ਤੇ ਮੁਖ 'ਚ ਵੀ ਉਹ ਵਸਦਾ, ਉਹਨੂੰ ਸੂਚੇ ਜਾਣੀਏ। ਸੂਚੇ ਸੱਚਾ ਜਦੋਂ ਵਸ ਵਸਦਾ ਤੇ ਫਿਰ ਸੁੱਚੇ ਜਾਣੀਏ। ਤੇ ਸੁੱਚੇ ਬਣਦੇ ਕਿਵੇਂ ਆ ਬਈ? ਗੁਰਮੁਖ ਜਿਨ੍ਹਾਂ ਧਿਆਨ ਗਿਆਨ, ਜਿਨ੍ਹਾਂ ਨੂੰ ਉਸਦਾ ਗਿਆਨ ਹੋ ਜਾਂਦਾ। ਗੁਰਮੁਖ ਗੁਰਮੁਖ ਗੁਰੂ ਦੇ ਰਾਹੀਂ, ਗੁਰੂ ਦੇ ਸਨਮੁਖ ਹੋ ਕੇ ਜਿਨ੍ਹਾਂ ਨੂੰ ਉਹ ਗਿਆਨ ਮਿਲਦਾ। ਸਾਧ ਸੰਗਤ, ਇਹ ਅੱਜ ਦੇ ਜਿਹੜੇ ਸੀ ਇਹ ਸ਼ਬਦ ਸੀਗੇ, ਆਪਾਂ ਇਹਦੀ ਵਿਚਾਰ ਕੀਤੀ, ਇਹਨਾਂ ਦੇ ਆਧਾਰ ਤੇ ਕੀਤੀ, ਇਹਦੀ ਰੋਸ਼ਨੀ 'ਚ ਕੀਤੀ ਆ। ਅਗਲੀ ਵੀਡੀਓ 'ਚ ਫਿਰ ਆਪਾਂ ਮਿਲਦੇ ਹਾਂ ਤੇ ਇੰਨੀ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।